ਮੈਂ ਕਹਾਂ ਕਿ ਜਨਮ ਦਿਨ ਮਨਾਉਣ ਦਾ ਤਰੀਕਾ ਗੁਰੂ ਸਾਹਿਬ ਦੇ ਓਟ ਆਸਰੇ ਤੋਂ ਬਿਨਾਂ ਕੋਈ ਹੋਰ ਹੋ ਸਕਦਾ ਤਾਂ ਸ਼ਾਇਦ ਨਹੀਂ ਹੈ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਡੇ ਮੰਡਲ ਪ੍ਰਧਾਨ ਰਣਜੀਤ ਸ਼ਰਮਾ ਜੀ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਨੂੰ ਵੀ ਬੇਨਤੀ ਹੈ ਵੀ ਆ ਜਾਣ।
ਸੋ ਮੈਂ ਅੱਜ ਜਿੱਥੇ ਬਵਨੀਤ ਕੌਰ ਕੌਂਸਲਰ ਨੇ, ਜੋ ਮੇਰੀ ਛੋਟੀ ਭੈਣ ਵੀ ਹੈ, ਅੱਜ ਉਹਨਾਂ ਦੀ ਬੇਟੀ ਦੇ ਜਨਮ ਦਿਨ ਤੇ ਉਹਨਾਂ ਨੂੰ ਮੁਬਾਰਕਾਂ ਵੀ ਦਿੰਦੇ ਹਾਂ।
ਮੰਨਾ ਮਨਪ੍ਰੀਤ ਸਿੰਘ ਮੰਨਾ ਵੀਰ ਜੀ, ਉਹ ਵੀ ਆ ਜਾਣ, ਉਹਨਾਂ ਨੂੰ ਸਨਮਾਨ ਕੀਤਾ ਜਾਏਗਾ।
ਉੱਥੇ ਹੀ ਗੁਰੂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੀ ਹੈ ਕਿ ਇਹਨਾਂ ਬੱਚਿਆਂ ਦਾ ਫਿਊਚਰ ਇੰਨਾ ਬ੍ਰਾਈਟ ਹੋਵੇ, ਜਿਸ ਤਰ੍ਹਾਂ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਲਿਵ ਲੱਗੀ ਹੋਈ ਹੈ ਮੇਰੀ ਛੋਟੀ ਭੈਣ ਦੀ ਬਵਨੀਤ ਦੀ, ਉਸੇ ਤਰ੍ਹਾਂ ਇਹ ਬੱਚੀਆਂ ਵੀ ਨਾਲ ਜੁੜੀਆਂ ਹੋਈਆਂ ਔਰ ਪਰਮਾਤਮਾ ਇਹਨਾਂ ਤੇ ਆਸ਼ੀਰਵਾਦ ਭਰਿਆ ਹੱਥ ਰੱਖਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਚੰਗਾ ਤੇ ਵਧੀਆ ਜੀਵਨ ਬਤੀਤ ਕਰ ਸਕਣ ਔਰ ਮੈਂ ਆਸ ਕਰਦੀ ਹਾਂ ਕਿ ਆਪਣੇ ਆਉਣ ਵਾਲੇ ਜ਼ਿੰਦਗੀ ਦੇ ਕਰੀਅਰ ਦੇ ਵਿੱਚ ਇਹ ਹੋਰ ਬੁਲੰਦੀਆਂ ਨੂੰ ਛੂਹਣ।
ਜਿਹੜੇ ਪਰਿਵਾਰ ਮੁੰਡੇ ਔਰ ਕੁੜੀਆਂ ਦਾ ਫਰਕ ਸਮਝੇ, ਉਹਨਾਂ ਬਾਰੇ ਕੀ ਵਿਚਾਰ ਆ ਤੁਹਾਡੇ?
ਸਰਦਾਰ ਚੰਨਪ੍ਰੀਤ ਸਿੰਘ ਨੀਟੂ ਵੀਰ ਜੀ,
ਲੋਕਾਂ ਨੂੰ ਥੋੜਾ ਦੱਸੋ।
ਮੈਨੂੰ ਲੱਗਦਾ ਵੀ ਜਿੱਥੇ ਸਾਡੇ ਵਰਗੀਆਂ ਦੋ ਭੈਣਾਂ ਇਕੱਠੀਆਂ ਹੋ ਗਈਆਂ, ਸਾਡੇ ਨਾਲ ਮੈਡਮ ਰਤਰਾ ਜੀ ਔਰ ਪੂਰੀ ਟੀਮ ਖੜੀ ਹੈ, ਸੋ ਮੈਨੂੰ ਲੱਗਦਾ ਵੀ ਮੈਨੂੰ ਸ਼ਬਦਾਂ ਰਾਹੀਂ ਜਾਂ ਬੋਲ ਕੇ ਕੁਝ ਕਹਿਣ ਦੀ ਲੋੜ।
ਜੋ ਸਾਡੇ ਗੁਰਦੁਆਰਾ ਸਾਹਿਬ ਦੇ ਚੇਅਰਮੈਨ ਨੇ, ਉਹਨਾਂ ਨੂੰ ਵੀ ਸਨਮਾਨ ਦਿੱਤਾ ਜਾਏਗਾ ਸ਼੍ਰੀ ਗੁਰਦੇਵ ਸ਼ਰਮਾ ਦੇਵੀ ਜੀ ਕਰਨ। ਬੋਲੇ ਸੋ ਨਿਹਾਲ।
ਸੋ ਅੱਜ ਦਾ ਦੌਰ ਜਿੱਥੇ ਕੁੜੀ ਮੁੰਡੇ ਦੇ ਵਿੱਚ ਕੋਈ ਫਰਕ ਨਹੀਂ ਸਮਝਿਆ ਜਾਂਦਾ ਔਰ ਜਿਹਦੀ ਮਿਸਾਲ ਬਵਨੀਤ ਵੀ ਖੜੀ ਹੈ, ਸਾਰੀ ਭੈਣਾਂ ਨਾਲ ਖੜੀਆਂ ਨੇ ਵੀ ਆਪ ਆਪ ਮੁਹਾਰੇ ਅੱਗੇ ਹੋ ਕੇ ਜਿਹੜੀਆਂ ਆਪ ਕਾਰਜ ਕਰਦੀਆਂ ਨੇ, ਚਾਹੇ ਉਹ ਕਿਸੇ ਵੀ ਖੇਤਰ ਦੀ ਗੱਲ ਕਰੀਏ, ਤੇ ਅੱਜ ਧੀਆਂ ਕਿਸੇ ਵੀ ਖੇਤਰ ਦੇ ਵਿੱਚ ਮੁੰਡਿਆਂ ਨਾਲੋਂ ਪਿੱਛੇ ਨਹੀਂ ਹੈ।
ਸਰਦਾਰ ਮਨਪ੍ਰੀਤ ਸਿੰਘ ਜੀ ਮੰਨਾ ਜੀ, ਮੰਨਾ ਜੀ ਨੂੰ ਵੀ ਬੇਨਤੀ ਹੈ, ਉਹ ਵੀ ਆ ਜਾਣ। ਬਾਕੀ
ਸੋ ਮੈਂ ਕਹੂੰਗੀ ਵੀ ਇਹ ਗੁਰੂ ਦੀ ਦਾਤ ਹੈ।
ਸਰਦਾਰ ਗੁਰਦੀਪ ਸਿੰਘ ਜੀ ਨੀਟੂ ਵੀਰ ਜੀ, ਉਹ ਵੀ ਆ ਜਾਣ, ਉਹਨਾਂ ਨੂੰ ਵੀ ਸਨਮਾਨ ਕੀਤਾ ਜਾਏਗਾ।
ਗੁਰੂ ਨਾਨਕ ਦੇਵ ਜੀ ਵੀ ਆਖਦੇ ਨੇ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਮੰਦਾ ਤਾਂ ਕਿਸੇ ਹਾਲ 'ਚ ਕਹਿਣਾ ਨਹੀਂ ਚਾਹੀਦਾ ਔਰ ਇਹ ਧੀਆਂ ਹੀ ਨੇ ਜਿਹੜੀਆਂ ਮਾਪਿਓ ਦਾ ਸਿਰ ਉੱਚਾ ਕਰਦੀਆਂ ਨੇ ਔਰ ਜਿਹੜੀਆਂ ਧੀਆਂ ਨੇ ਇਹ ਦੁੱਖ ਵੰਡਾਉਂਦੀਆਂ ਨੇ।
ਸਾਧ ਸੰਗਤ ਜੀ, ਬੇਨਤੀ ਹੈ ਕਿ ਸਾਰੀ ਸੰਗਤ ਅੱਗੇ ਜੋ ਲਾਈਨ ਬਣਾ ਕੇ ਬੈਠ ਗਏ ਨੇ, ਜਿਹੜੇ ਸੇਵਾਦਾਰ ਨੇ ਉਹ ਆਪਣੀ ਸੇਵਾ ਚਾਲੂ ਕਰਨ, ਸਾਰੀ ਸੰਗਤ ਨੂੰ ਲੰਗਰ ਛਕਾਉਣ ਦੀ ਕੋਸ਼ਿਸ਼ ਕਰੋ।
ਇਹਨਾਂ ਨੇ ਹੋਰ ਕੁਝ ਨਹੀਂ ਮੰਗਣਾ, ਇਹ ਮਾਪਿਓ ਦਾ ਦੁੱਖ ਵੰਡਾਉਂਦੀਆਂ ਨੇ, ਸੁੱਖ ਵਧਾਉਂਦੀਆਂ ਨੇ। ਸੋ ਧੀਆਂ ਦਾ ਹੋਣਾ ਮੇਰੇ ਹਿਸਾਬ ਦੇ ਨਾਲ ਇੱਕ ਦੁਨੀਆ ਦਾ ਸਭ ਤੋਂ ਵੱਡਾ ਤੋਹਫਾ ਹੈ ਔਰ ਧੀ ਉਸ ਦੇ ਘਰ ਹੀ ਹੁੰਦੀ ਹੈ ਜਿੱਥੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੁੰਦੀ ਹੈ।
ਬੇਨਤੀ ਹੈ, ਇਸ ਤੋਂ ਪਹਿਲਾਂ ਮਹਾਰਾਜ ਦੇ ਸਰੂਪ ਆਪਣੇ ਸਥਾਨਾਂ ਤੇ ਲਿਜਾਏ ਜਾਣਗੇ।
ਸੋ ਇਹਨਾਂ ਧੀਆਂ ਦਾ ਜਿੱਥੇ ਫਿਊਚਰ ਵਾਸਤੇ ਬਹੁਤ ਬਹੁਤ ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦੀ ਹਾਂ, ਉੱਥੇ ਹੀ ਜਨਮ ਦਿਨ ਤੇ ਵੀ ਬੇਟੀ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਔਰ ਮੈਂ ਆਸ ਕਰਦੀ ਹਾਂ ਕਿ ਵੀ ਗੁਰੂ ਮਹਾਰਾਜ ਜੀ ਇਸੇ ਤਰ੍ਹਾਂ ਕਿਰਪਾ ਬਣਾਏ ਰੱਖਣ ਔਰ ਅਸੀਂ ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ 'ਚ ਨਿਵਾਸ ਜਗ੍ਹਾ।
ਮਹਾਰਾਜ ਦੇ ਸਰੂਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਹੈ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਸਾਹਿਬ ਕਰਾਏ ਗਏ ਔਰ ਜਨਮ ਦਿਨ ਤੇ ਸਾਡੇ ਸਿਮਰਨਜੀਤ ਸਿੰਮੂ ਸਾਡੇ ਕੌਂਸਲਰ ਨੇ, ਉਹਨਾਂ ਦੀ ਬੇਟੀ ਦਾ ਜਨਮ ਦਿਨ ਹੈ ਔਰ ਉਹਨਾਂ ਨੇ ਜਨਮ ਦਿਨ ਦੇ ਉੱਪਰ ਚੁਪਹਿਰਾ ਸਾਹਿਬ ਕਰਾ ਕੇ ਜਿਸ ਤਰੀਕੇ ਨਾਲ ਸੰਗਤਾਂ ਨੂੰ ਬੁਲਾ ਕੇ ਆਸ਼ੀਰਵਾਦ ਲਿਆ ਹੈ ਔਰ ਸਾਡੀ ਛੋਟੀ ਜਿਹੀ ਬੱਚੀ ਜਿਹੜੀ ਹੈ ਉਹਨੂੰ ਪ੍ਰਮਾਤਮਾ ਬਹੁਤ ਹੀ ਉਚਾਈਆਂ ਤੱਕ ਲੈ ਕੇ ਜਾਵੇ, ਵੱਡੀ ਉਹਦੀ ਉਮਰ ਕਰੇ। ਔਰ ਮੈਂ ਅਪੀਲ ਵੀ ਕਰਾਂਗਾ ਇੱਕ ਵੀ ਜਿਸ ਤਰੀਕੇ ਦੇ ਨਾਲ ਸਾਡੇ ਸੁ- ਅ, ਜਸਵੀਰ ਸਿੰਘ ਜੱਸਾ ਜੀ ਨੇ ਆਪਣੇ ਅ, ਸਿਮਰ ਅ, ਅ, ਸਿੰਮੂ ਜੀ ਨੇ ਆਪਣੀ ਬੇਟੀ ਦਾ ਜਨਮ ਦਿਨ ਹੈ ਅੱਜ ਮੈਂ ਬਾਬਾ ਦੀਪ ਸਿੰਘ ਜੀ ਦੇ ਅ, ਚੁਪਹਿਰਾ ਸਾਹਿਬ ਕਰਾ ਕੇ ਕਰਾਇਆ ਹੈ। ਔਰ ਜੇ ਸਾਰੇ ਹੀ ਅਸੀਂ ਸਾਰੇ ਇਹੋ ਹੀ ਸੋਚੀਏ ਵੀ ਅਸੀਂ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਿਹੜਾ ਵੇ ਉਹ ਅਸੀਂ ਜਿਹੜਾ ਆਪਣਾ ਜਿਹੜਾ ਅਗਲਾ ਜੀਵਨ ਹੈ ਜਾਂ ਅਗਲਾ ਆਪਣਾ ਜਨਮ ਦਿਨ ਅਸੀਂ ਮਨਾਈਏ ਤੇ ਬਹੁਤ ਅੱਛੀ ਗੱਲ ਹੈ। ਕਿਉਂਕਿ ਲੋਕ ਮੈਂ ਦੇਖਿਆ ਵੀ ਹੋਟਲਾਂ 'ਚ ਜਾ ਕੇ ਜਿਹੜੇ ਕਈ ਜਨਮ ਦਿਨ ਮਨਾਉਂਦੇ ਨੇ, ਪਰ ਸੰਸਕਾਰ ਜੇ ਅਸੀਂ ਅੱਛੇ ਸੰਸਕਾਰ ਬੱਚਿਆਂ ਨੂੰ ਦੇਣੇ ਨੇ ਤੇ ਜਿਸ ਤਰੀਕੇ ਦੇ ਨਾਲ ਸਾਡੇ ਜਸਵੀਰ ਸਿੰਘ ਜੱਸਾ ਜੀ ਨੇ ਅੱਜ ਆਪਣੇ ਘਰ ਵਿੱਚ ਬੱਚੀ ਦਾ ਜਨਮ ਦਿਨ ਮਨਾਇਆ ਹੈ, ਇਸੇ ਤਰੀਕੇ ਦੇ ਨਾਲ ਹੀ ਗੁਰੂ ਚਰਨਾਂ ਦੇ ਵਿੱਚ ਸਾਰੇ ਜਿਹੜਾ ਜਨਮ ਦਿਨ।
ਉਹਨਾਂ ਪਰਿਵਾਰਾਂ ਉਹਨਾਂ ਪਰਿਵਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕੁੜੀ ਤੇ ਮੁੰਡੇ ਦਾ ਫਰਕ ਸਮਝਦੇ ਨੇ?
ਦੇਖੋ, ਮੇਰਾ ਖਿਆਲ ਹੈ ਬਹੁਤ ਘੱਟ ਘਰ ਹੋਣਗੇ। ਮੈਂ ਨਹੀਂ ਮੰਨਦਾ ਵੀ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਕੁੜੀ ਔਰ ਮੁੰਡੇ ਦੇ ਵਿੱਚ ਫਰਕ ਸਮਝੇ। ਮੈਂ ਕਹਿੰਦਾ ਅੱਜ ਧੀਆਂ ਜਿਹੜੀਆਂ ਨੇ, ਜੇ ਮਾਂ ਪਿਓ ਦਾ ਸੋਚਦੀਆਂ ਨੇ, ਤੇ ਜੇ ਮੇਰਾ ਖਿਆਲ ਹੈ ਸਭ ਤੋਂ ਜ਼ਿਆਦਾ ਧੀਆਂ ਸੋਚਦੀਆਂ ਨੇ, ਤੇ ਜਿਹੜੇ ਲੋਕ ਕੋਈ ਫਰਕ ਸਮਝਦੇ ਨੇ, ਇਹ ਸਾਡੇ ਵਾਸਤੇ ਠੀਕ ਨਹੀਂ ਹੈਗਾ। ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅੱਜ ਜਿਸ ਤਰੀਕੇ ਦੇ ਨਾਲ ਜਸਵੀਰ ਸਿੰਘ ਜੱਸਾ ਜੀ ਨੇ ਆਪਣੇ ਪਰਿਵਾਰ ਸਮੇਤ ਸਾਰੇ ਅੱਜ ਜਿਸ ਤਰੀਕੇ ਨਾਲ ਉਹਨਾਂ ਦਾ ਜਨਮ ਦਿਨ ਮਨਾਇਆ, ਔਰ ਸਾਰੇ ਹੀ ਮੈਂ ਤੇ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਾਂਗਾ ਵੀ ਉਹ ਅਸੀਂ ਵੀ ਸਾਰੇ ਮਿਲ ਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਣੇ ਬੱਚਿਆਂ ਦਾ ਜਨਮ ਦਿਨ ਮਨਾਈਏ, ਆਪਣੇ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇਸੇ ਤਰੀਕੇ ਨਾਲ ਪਾਠ ਕਰਾਈਏ, ਅਰਦਾਸਾਂ ਕਰਾਈਏ, ਔਰ ਪਰਮਾਤਮਾ ਸਾਡੇ ਤੇ ਆਸ਼ੀਰਵਾਦ ਰੱਖੇ, ਗੁਰੂ ਮਹਾਰਾਜ ਸਾਡੇ ਤੇ ਆਸ਼ੀਰਵਾਦ ਰੱਖਣ।
ਬਹੁਤ ਬਹੁਤ ਮੁਬਾਰਕਾਂ ਉਸ ਬੇਟੀ ਨੂੰ ਜਿਹਦੇ ਬਰਥਡੇ ਤੇ ਅੱਜ ਐਡਾ ਵੱਡਾ ਸਮਾਗਮ ਕੀਤਾ ਗਿਆ। ਪਰਮਾਤਮਾ ਵਾਹਿਗੁਰੂ ਨੂੰ ਲੰਬੀ ਆਯੂ, ਅੱਛਾ ਸਵਾਸਥ ਦੇਵੇ ਔਰ ਸਾਰਾ ਪਰਿਵਾਰ ਜੱਸੇ ਵੀਰ ਦਾ, ਉਹਨਾਂ ਦੇ ਬੱਚੇ ਗੋਰਾ ਜੀ, ਸਿੰਮੂ ਜੀ, ਦੋਨੋਂ ਕੌਂਸਲਰ, ਸਾਰਾ ਪਰਿਵਾਰ ਹੀ ਸਮਾਜ ਸੇਵਾ 'ਚ ਲੱਗਿਆ ਹੋਇਆ ਹੈ। ਵਾਹਿਗੁਰੂ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ, ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇੱਦਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਮਹਾਰਾਜ ਦੀ ਹਜ਼ੂਰੀ 'ਚ ਅੱਜ ਬੱਚੇ ਦਾ ਜਨਮ ਦਿਨ ਮਨਾ ਰਿਹਾ, ਲੋਕਾਂ ਨੂੰ ਕੀ ਸੰਦੇਸ਼ ਦਿਓਗੇ?
ਸ਼ੁਕਰਾਨਾ ਗੁਰੂ ਦਾ। ਅਸੀਂ ਅੱਜ ਵਾਹਿਗੁਰੂ ਚੜ੍ਹਦੀ ਕਲਾ 'ਚ ਗੁਰੂ ਦੇ ਸ਼ੁਕਰਾਨੇ ਵਾਸਤੇ ਵਜੋਂ ਰੱਖਿਆ ਸੀ ਇਹ, ਤੇ ਗੁੜੀਆ ਦਾ ਜਨਮ ਦਿਨ ਸੀ। ਬਹੁਤ ਬਹੁਤ ਮੁਬਾਰਕਾਂ। ਗੁਰੂ ਨੇ ਐਡਾ ਅੰਗ ਸੰਗ ਸਹਾਈ ਹੋ ਕੇ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਆਈ ਤੇ ਉਹਦਾ ਖੁਸ਼ ਜਾਣਾ, ਇਹਦਾ ਮਤਲਬ ਹੈ ਗੁਰੂ ਦਾ ਖੁਸ਼ ਹੋ ਜਾਣਾ। ਅਸੀਂ ਬਾਬਾ ਦੀਪ ਦਾ ਸ਼ੁਕਰ ਕਰਦੇ ਹਾਂ, ਗੁਰੂ ਦੀ ਰਹਿਮਤ ਮੰਨਦੇ ਹਾਂ ਜਿਹਨੇ ਸਾਡੇ ਕੋਲ ਬਾਬਾ ਦੀਪ ਸਿੰਘ ਦਾ ਬਾਰ੍ਹਵੇਂ ਚੁਪਹਿਰਾ ਸ਼ੁਰੂ ਹੋਇਆ ਤੇ ਸ਼ਾਮ ਨੂੰ ਸਾਢੇ ਚਾਰ ਵਜੇ ਤੱਕ ਚੱਲਦਾ ਰਿਹਾ। ਤੇ ਗੁਰੂ ਸੰਗਤ, ਕਿਉਂਕਿ ਚੁਪਹਿਰੇ ਦੇ ਵਿੱਚ ਸੰਗਤ ਨੂੰ ਕੋਈ ਵਰਤਾਨ ਲਈ ਤਾਂ ਹੁੰਦਾ ਨਹੀਂ, ਸਾਢੇ ਚਾਰ ਘੰਟਾ ਸੰਗਤ ਇੱਕਦਮ ਬੈਠੀ ਰਹੀ ਤੇ ਹੁਣ ਲੰਗਰ ਛਕ ਰਹੀ ਹੈ। ਤੇ ਪਹਿਲਾਂ ਗੁਰੂ ਰੂਪ ਸਾਹਿਬ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਚਰਨਾਂ ਨਾਲ ਅੱਜ ਸਾਨੂੰ ਸੁੱਖ ਤੇ ਬੱਚੇ ਦੀ ਖੁਸ਼ੀ ਪ੍ਰਾਪਤ ਹੋਈ ਹੈ।
ਅੱਜ ਸਾਰਾ ਪਰਿਵਾਰ ਖੁਸ਼ ਹੈ?
ਬਹੁਤ ਖੁਸ਼ੀ ਹੈ ਜੀ, ਗੁਰੂ ਦੀ ਰਹਿਮਤ ਹੈ, ਬਹੁਤ ਖੁਸ਼ੀ ਹੈ ਜੀ।
ਜਿਹੜੇ ਲੋਕ ਧੂਮ ਧਮੱਕੇ ਨਾਲ ਬੱਚਿਆਂ ਦਾ ਜਨਮ ਦਿਨ ਮਨਾਉਂਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਦਿਓਗੇ ਕਿ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਜਾਂ ਆਪਣੇ ਜਿਹਨੂੰ ਤੁਸੀਂ ਮੰਨਦੇ ਹੋ ਉਹਨਾਂ ਦੀ ਹਜ਼ੂਰੀ 'ਚ ਮਨਾਉਣਾ ਚਾਹੀਦਾ?
ਸਾਰੇ ਸਾਰੇ ਮੇਰੇ ਤੋਂ ਸਿਆਣੇ ਆ ਜੀ, ਮੈਂ ਕਿਸੇ ਨੂੰ ਕੋਈ ਸੰਦੇਸ਼ ਨਹੀਂ, ਮੈਨੂੰ ਜੋ ਚੰਗਾ ਲੱਗਿਆ ਮੈਂ ਗੁਰੂ ਦੇ ਸਾਧ ਸੰਗਤ ਦੇ ਰਹਿਮਤ ਨਾਲ ਜਨਮ ਦਿਨ ਮਨਾਉਣ ਦੀ ਕੋਸ਼ਿਸ਼ ਕੀਤੀ। ਸਾਰੇ ਮੇਰੇ ਤੋਂ ਸਿਆਣੇ ਆ, ਮੈਂ ਕਿਸੇ ਨੂੰ ਕੀ ਸੰਦੇਸ਼ ਸਕਦਾ?
ਬਸ ਇਹੀ ਤੁਹਾਡਾ ਸੰਦੇਸ਼ ਸਾਰਿਆਂ ਨੂੰ ਪਹੁੰਚ ਗਿਆ।
ਰਹਿਮਤ ਹੈ ਗੁਰੂ ਦੀ ਜੀ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ, ਅੱਜ ਬੇਟੀ ਦਾ ਜਨਮ ਦਿਨ ਹੈ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਮੇਰੀ ਵੱਡੀ ਭੈਣ ਮੇਰੇ ਨਾਲ ਖੜੇ ਹੈ। ਨਾਨਾ ਕਰਦੇ ਪੰਜ ਸੌ ਸੱਤ ਸੌ ਸੰਗਤ ਨੇ ਮੇਰੇ ਬੱਚੇ ਦੇ ਸਿਰ ਤੇ ਹੱਥ ਰੱਖਿਆ ਹੈ।
ਸਾਧ ਸੰਗਤ ਜੀ, ਇੱਕ ਮੋਬਾਈਲ ਗਿਰਿਆ ਮਿਲਿਆ, ਜੇ ਕਿਸੇ ਦਾ ਹੋਵੇ ਆਪਣੀ ਨਿਸ਼ਾਨੀ ਦੱਸ ਕੇ ਉਹ ਆਪਣਾ ਮੋਬਾਈਲ ਲਿਜਾ ਸਕਦਾ।
ਚੁਪਹਿਰਾ ਸਾਹਿਬ ਕੀਤਾ, ਅਰਦਾਸ ਕੀਤੀ ਹੈ ਮਾਤਾ ਵਿਪਨਪ੍ਰੀਤ ਕੌਰ ਜੀ ਨੇ। ਬੱਚੇ ਨੂੰ ਗੁਰਸਿੱਖੀ ਨਾਲ ਜੋੜੀ ਰੱਖਣ, ਇਸ ਤੋਂ ਵੱਧ ਉਪਰਾਲਾ ਸਾਡੇ ਲਈ ਕੋਈ ਨਹੀਂ ਹੋ ਸਕਦਾ।
ਸਰਦਾਰ ਗੁਰਦੀਪ ਸਿੰਘ ਨੀਟੂ ਜੀ, ਬੇਨਤੀ ਹੈ ਉਹਨਾਂ ਨੂੰ ਉਹ ਵੀ ਆ ਜਾਣ, ਆ ਗਏ, ਸੌਰੀ।
ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਜਿਹੜੇ ਲੋਕੀ ਪੈਲਸਾਂ 'ਚ, ਹੋਟਲ ਜੀ ਬੱਚਿਆਂ ਦਾ ਜਨਮ ਦਿਨ ਮਨਾਉਂਦੇ ਆ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਆ ਕੇ ਜਨਮ ਦਿਨ ਮਨਾਉਣ।
ਤੁਹਾਡਾ ਜੀ ਨਿਸ਼ਾਨੀ ਵਿਖਾ ਕੇ ਉਹ
ਸੁਖ ਮੈਂ ਬਹੁਤ ਸੰਗੀ ਪਏ, ਦੁੱਖ ਮੈਂ ਸੰਗ ਨਾ ਕੋਏ, ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ। ਜਦੋਂ ਸਾਡੀ ਔਖੀ ਘੜੀ ਆਣੀ ਹੈ ਜਾਂ ਜਦੋਂ ਵਾਕਈ ਸਾਡੇ ਸਵਾਸਾਂ ਦੀ ਪੂੰਜੀ ਦੀ ਕਮਾਈ ਦੀ ਲੋੜ ਪੈਣੀ ਹੈ, ਉਦੋਂ ਲਿੱਤਾ ਹੋਇਆ ਨਾਮ ਬਾਣੀ ਹੀ ਕੰਮ ਆਣੀ ਹੈ।
ਸਾਧ ਸੰਗਤ ਜੀ, ਇੱਕ ਮਿੰਟ ਬੇਨਤੀ ਹੈ, ਜਿਨ੍ਹਾਂ ਨੇ ਜੋੜੇ ਘਰ ਦੀ ਸੇਵਾ ਕੀਤੀ ਹੈ ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਆ ਜਾਣ, ਦੇ ਦਿਓ, ਉਹ ਵੀ ਆ ਜਾਣ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ।
ਕੋਈ ਬਰਥਡੇ ਪਾਰਟੀਆਂ, ਕੋਈ ਕੱਟੇ ਹੋਏ ਕੇਕ, ਕੋਈ ਕੈਂਡਲਾਂ ਕੰਮ ਨਹੀਂ ਆਉਣੀਆਂ।